ਨਿੱਕੀਆਂ ਜਿੰਦਾਂ ਵੱਡੇ ਸਾਕੇ। ਇੱਕ ਪਾਸੇ ਅੱਜ ਕ੍ਰਿਸਮਸ ਦੀਆਂ ਰੌਣਕਾਂ ਨੇ ਤੇ ਇੱਕ ਪਾਸੇ ਅੱਜ 10 ਪੋਹ ਦੀ ਰਾਤ ਹੈ। 82 ਸਾਲ ਦੀ ਬਜ਼ੁਰਗ ਦਾਦੀ ਨੇ ਨਿੱਕੇ ਸਾਹਿਬਜ਼ਾਦਿਆਂ ਦੇ ਨਾਲ ਠੰਡੇ ਬੁਰਜ ਦੇ ਵਿੱਚ ਇਹ ਰਾਤ ਗੁਜ਼ਾਰੀ ਸੀ ਅਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਾਰੇ ਛੋਟੇ ਸਾਹਿਬਜ਼ਾਦਿਆਂ ਨੂੰ ਦੱਸ ਕੇ ਉਹਨਾਂ ਦੇ ਵਿੱਚ ਜਿਹੜਾ ਵੀਰਤਾ ਉਹਨਾਂ 'ਚ ਭਰੀ ਸੀ। ਔਰ ਇਹ ਸ਼ਹਾਦਤਾਂ ਦਾ ਮਹੀਨਾ ਹੈ। ਔਰ ਮੈਂ ਇਹਦੇ ਵਿੱਚ ਕੋਈ ਉਹ ਨਹੀਂ ਸੋਚਦਾ ਕਿ ਚਲੋ ਕ੍ਰਿਸਮਸ ਦੀ ਵੀ ਬਹੁਤ ਆਸਥਾ ਜਿਨ੍ਹਾਂ ਦੇ ਵਿੱਚ, ਠੀਕ ਹੈ, ਪਰ ਖਾਸ ਤੌਰ ਤੇ ਜਿਹੜੇ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਨੂੰ ਜ਼ਰੂਰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ। ਔਰ ਮੈਂ ਇਹ ਵੀ ਕਹੂੰਗਾ, ਇਹ ਮਾਨਵਤਾ ਦੇ ਲਈ ਕੁਰਬਾਨੀਆਂ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬੰਸ ਆਪਣਾ ਵਾਰਿਆ ਸੀ।